Is not really ਵਾਲਾ wow, but is wow. ਸੋ ਚੱਲਦੇ ਆ ਅੱਗੇ। Oh my God, 50% off. ਉਹ ਮੈਂ ਕਿਹਾ ਉਹਨੂੰ ਕਾਹਦੇ ਵਾਸਤੇ ਡੈਕੋਰੇਸ਼ਨ ਲਾਇਆ ਜੇ। ਸੋ ਲੋ ਜੀ ਗਾਇਸ, ਹੁਣ ਮੈਂ ਆ ਗਈ ਹਾਂ ਥੱਲੇ ਤੇ ਉਧਰੋਂ ਹੁਣ ਮੈਂ ਇੱਧਰ ਨੂੰ ਚੱਲੀ ਹਾਂ, ਹੁਣ ਹੋਰ ਥੱਲੇ ਜਾਣਾ ਆ। ਓ ਮਾਈ ਗੋਡ। ਸੋ ਲੋ ਜੀ ਗਾਇਸ, ਫਾਈਨਲੀ ਪਹੁੰਚੀ ਹਾਂ ਆਪਣੀ ਫੇਵਰੇਟ ਜਗ੍ਹਾ ਤੇ, ਜਿੱਥੇ ਮੈਂ ਐਵਰੀ ਟਾਈਮ ਹੀ ਆਉਂਦੀ ਹਾਂ, ਬਟ ਈਵਨਿੰਗ ਟਾਈਮ ਅੱਜ ਮੈਂ ਪਹਿਲੀ ਵਾਰ ਆਈ ਹਾਂ। ਸੋ ਲੋ ਜੀ ਗਾਇਸ, ਕਿੰਨੀਆਂ ਲਾਈਟਾਂ ਸ਼ਾਈਟਾਂ ਲੱਗੀਆਂ ਨਾ। ਆਹ ਕੀ ਆ? ਉਹ ਪਹੁੰਚੀ ਆ। ਓ ਮਾਈ ਗੋਡ, ਸੱਚ ਮੇਰਾ ਤੇ ਉਹ ਜਿਹੜਾ ਮਸਾਜ ਵਾਲੀ ਮਸ਼ੀਨ ਆ ਨਾ, ਬਹੁਤ so beautiful, so elegant, just looking like a wow, wow, wow. ਇਹ ਸੱਚੀ ਵਾਲਾ ਵਾਓ। ਸੋ ਬੱਚਿਆਂ ਵਾਸਤੇ ਤੇ ਬਹੁਤ ਫਨ ਹੋ ਜਾਂਦਾ ਹੈ ਨਾ, ਸੋਹਣਾ ਲੱਗਦਾ। ਸੋ ਲਓ ਜੀ ਗਾਇਸ, ਇੱਥੇ ਡਾਇਮੰਡ ਵਾਲਾ ਘਰ। Oh my God, so nice, it is my favourite. You know ਦਾ ਮੇਰਾ ਬਚਪਨ ਦਾ ਡ੍ਰੀਮ ਹੁੰਦਾ ਸੀ ਕਿ ਮੇਰਾ ਡਾਇਮੰਡ ਵਾਲਾ ਘਰ ਹੋਵੇ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਅੱਜ ਮੈਂ ਚੱਲੀ ਆ ਸ਼ਾਪਿੰਗ, ਚਲੋ ਮੇਰੇ ਨਾਲ। ਮੈਂ ਕਿਹਾ ਰੋਜ਼ ਘਰ ਦਾ ਵਲੋਗ ਹੀ ਦਿਖਾਉਂਦੀ ਰਹਿੰਦੀ ਆ ਬੱਚਿਆਂ ਨੂੰ ਘਰ। ਅੱਜ ਮੈਂ ਕੱਲੀ ਆ, ਮੈਂ ਬੱਚਿਆਂ ਨੂੰ ਛੱਡਿਆ ਘਰ ਫੈਮਿਲੀ ਕੋਲ, ਐਂਡ ਬੱਚਿਆਂ ਦੇ ਐਕਚੁਅਲੀ ਪਾਪਾ ਹੈਗੇ ਆ ਉਹਨੂੰ ਲੁੱਕ ਆਫਟਰ ਕਰਨ ਵਾਲੇ। ਸੋ ਮੈਂ ਚੱਲੀ ਹਾਂ। ਸੋ ਲਓ ਜੀ, ਲਿਫਟ ਆ ਗਈ, ਮਿਲਦੀ ਆ ਗਾਇਸ। ਸੋ ਲਓ ਜੀ ਗਾਇਸ, ਫਾਈਨਲੀ ਬੈਠ ਚੁੱਕੀ ਆ ਬੱਸ ਤੇ। ਤੇ ਬੈਠਾਂ ਕੀ ਰੱਬਾ, ਮੈਂ ਤੁਹਾਨੂੰ ਦੱਸਾਂ, ਮੈਂ ਤੇ ਦੁੱਖ ਹੀ ਨਹੀਂ ਦੱਸ ਸਕਦੀ। ਕਿਸੇ ਨੇ ਇੰਨਾ ਬੈਡ ਸਮੈਲ ਮਾਰੀ, oh my God, really really bad. ਤੇ ਮੈਨੂੰ ਆਪਣਾ ਕਵਰ ਕਰਨਾ ਪਿਆ ਮੂੰਹ, ਸੋ ਫੇਸ ਕਵਰ ਕਰਨਾ ਪਿਆ, really bad smell. So finally ਅਸੀਂ ਚੱਲਦੇ ਪਏ ਆ ਅਸੀਂ ਸ਼ਾਪਿੰਗ। ਸੋ ਕੀ ਹਾਲ ਚਾਲ ਮੇਰੇ ਸਾਰੇ ਭੈਣ ਤੇ ਭਰਾਵਾਂ ਦਾ? ਮੈਂ ਕਿਹਾ ਹਾਲ ਚਾਲ ਪੁੱਛਿਆ ਹੀ ਨਹੀਂ, ਐਵੇਂ ਬੋਲੀ ਜੰਨੀ ਸਮੈਲ ਆਉਂਦੀ, ਬਟ ਪਤਾ ਨਹੀਂ ਕਿੱਥੋਂ ਕਿਸੇ ਨੇ ਮਾਰੀ ਸਮੈਲ, ਇਸ ਕਰਕੇ ਰੀਅਲੀ ਬੈਡ, ਸੱਚੀ ਮੈਂ ਦੱਸ ਨਹੀਂ ਸਕਦੀ। ਤੇ ਚਲੋ ਛੱਡੋ ਪਰੇ, ਹੁਣ ਕਰੋ ਇੰਜੋਏ ਤੁਸੀਂ ਮੌਜਾਂ ਦਾ। ਮੀਂਹ ਪੈਣ ਡਿਆ ਐਕਚੁਅਲੀ ਬਾਹਰ ਤਾਂ ਇੰਨਾ ਮੀਂਹ ਪੈਣ ਡਿਆ ਤੇ ਮੈਂ ਬੈਠੀ ਹਾਂ ਬੱਸ ਦੀ ਫਰੰਟ ਤੇ, ਤੇ ਮੈਨੂੰ ਡਰ ਆਉਂਦਾ ਕਿਧਰੇ ਬੱਸ ਸਲਿੱਪ ਹੀ ਨਾ ਹੋ ਜੇ ਤੇ ਕਿਤੇ ਸਾਡਾ ਐਕਸੀਡੈਂਟ ਹੀ ਨਾ ਹੋ ਜੇ। ਵਾਹਿਗੁਰੂ ਵਾਹਿਗੁਰੂ ਮਿਹਰ ਕਰਿਓ। ਸੋ ਮੈਨੂੰ ਬਸ ਇਹੋ ਜਿਹੇ ਖਿਆਲ ਪਤਾ ਨਹੀਂ ਕਿਉਂ ਆਉਂਦੇ ਰਹਿੰਦੇ ਬੈਡ ਬੈਡ। ਸੋ ਲਓ ਜੀ ਗਾਇਸ, ਹੁਣ ਚੱਲਦੇ ਹਾਂ ਅਸੀਂ ਸ਼ਾਪਿੰਗ। ਮੈਂ ਕਿਹਾ ਰੋਜ਼ ਘਰ ਦੇ ਵਲੋਗ ਤੁਸੀਂ ਵੇਖ ਵੇਖ ਕੇ ਅੱਕ ਚੁੱਕੇ ਹੋ, ਅੱਜ ਵੇਖੋ ਕੋਈ ਨਵਾਂ ਵਲੋਗ, ਨਿਊ ਵਲੋਗ। ਚਲੋ ਜੀ, ਲੈ ਕੇ ਆਈ ਹਾਂ ਨਿਊ ਵਲੋਗ ਤੇ ਜਾਂਦੀ ਪਈ ਹਾਂ ਤੁਹਾਨੂੰ ਲੈ ਕੇ ਸ਼ਾਪਿੰਗ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚ ਚੁੱਕੀ ਹਾਂ ਸਟ੍ਰੈਟਫੋਰਡ ਵੈਸਟਫੀਲਡ। ਸੋ ਸ਼ਾਪਿੰਗ ਸੈਂਟਰ ਪਹੁੰਚ ਚੁੱਕੀ ਹਾਂ ਤੇ ਇੱਥੇ ਨਾ ਪਿਆਰੀ ਜਿਹੀ ਟਰੀ ਜਿਹੀ ਸੱਜੀ ਹੋਈ ਆ ਤੇ ਮੈਂ ਕਿਹਾ ਚਲੋ ਮੈਂ ਵੀ ਰਿਕਾਰਡ ਸ਼ਿਕਾਰਡ ਕਰ ਲੈਂਦੀ ਆ। ਸੋ ਟਰੀ ਵਗੈਰਾ ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ ਏ ਤੇ ਮੈਂ ਕਿਹਾ ਚਲੋ ਅਸੀਂ ਜਾਣਾ ਸ਼ਾਪਿੰਗ। ਤੇ ਇੱਥੇ ਨਾ ਬੜਾ ਸੋਹਣਾ ਸੱਜਿਆ ਵੱਜਿਆ ਜਿਹਾ, ਮੈਨੂੰ ਤੇ ਸੋਹਣਾ ਲੱਗਿਆ, ਬਟ ਚਲੋ ਜੀ, ਹੁਣ ਦਿਖਾਲ ਦਿੱਤਾ ਤੁਹਾਨੂੰ ਤੇ ਤੁਸੀਂ ਦੇਖੋ ਤੇ ਇੰਜੋਏ ਕਰ ਦਿਓ, ਕਮੈਂਟ ਵੀ ਦੇ ਦਿਓ। ਐਂਡ ਮੈਂ ਚੱਲੀ ਆ ਫਟਾਫਟ ਸ਼ਾਪਿੰਗ। ਸੋ ਜਿਹੜਾ ਥੋੜ੍ਹਾ ਲੈਣਾ ਸੀ ਘਰ ਦਾ ਸਮਾਨ, ਐਕਚੁਅਲੀ ਫਤਿਹ ਸਿੰਘ ਦਾ ਲੈਣਾ ਸੀ ਬੈਗ, ਤੇ ਫਤਿਹ ਸਿੰਘ ਨੂੰ ਮੈਂ ਕੀਤੀ ਸੀ ਪਨਿਸ਼, because ਫਤਿਹ ਨੂੰ ਨਾ 1 ਵੀਕ ਵਾਸਤੇ ਸਕੂਲ ਬੈਗ ਨਹੀਂ ਸੀ ਤੇ ਮੈਨੂੰ ਤਰਸ ਵੀ ਆ ਗਿਆ ਬਹੁਤ ਜ਼ਿਆਦਾ। ਸੋ ਮੈਂ ਕਿਹਾ ਚੱਲ ਹੁਣ ਲੈ ਕੇ ਦੇ ਹੀ ਦਿੰਦੀ ਹਾਂ। ਸੋ ਮੈਂ ਆਈ ਹਾਂ ਤੇ ਇੱਥੇ ਇੰਨੀ ਭੀੜ, ਕਹਿਣ ਦੀ ਗੱਲ ਨਹੀਂ। ਓ ਮਾਈ ਗੋਡ, ਲੁੱਕ that, ਸਾਰੇ ਜਣੇ ਇੰਨੇ ਲਾਈਕ, ਤੇ ਮੈਨੂੰ ਤੇ ਡਰ ਲੱਗਣ ਡਿਆ ਕੋਈ ਮੇਰਾ ਫੋਨ ਹੀ ਨਾ ਖੋਹ ਕੇ ਲੈ ਜੇ। ਸੋ ਭਰਾਵਾ, ਨਵਾਂ ਫੋਨ ਜੇ, ਮਹਿੰਗਾ ਜੇ, ਲੈ ਕੇ ਜਾਣਾ ਜੇ ਤੇ ਪਰ ਮੈਂ ਪਾਸਵਰਡ ਲਾਇਆ, ਕੋਈ ਓਪਨ ਵੀ ਨਹੀਂ ਕਰ ਸਕਦਾ। ਸੋ ਭੀੜ ਬਹੁਤ ਹੈਗੀ ਆ ਤੇ ਲਾਈਕ ਇਹਦੇ ਵਿੱਚ ਨਾ ਕੋਡ ਐਸਾ ਲਾਇਆ, ਕੋਈ ਓਪਨ ਹੀ ਨਹੀਂ ਕਰ ਸਕਦਾ, ਤੇ ਜੇ ਕੋਈ ਓਪਨ ਕਰਨ ਦੀ ਕੋਸ਼ਿਸ਼ ਕਰੇਗਾ, ਉਸੇ ਵੇਲੇ ਉੱਥੇ ਪੁਲਿਸ ਆ ਜਾਏਗੀ। ਮੈਂ ਐਦਾਂ ਦਾ ਸਿਸਟਮ ਕਰ ਦਿੱਤਾ ਫੋਨ ਦੇ ਉੱਤੇ। ਸੋ ਲਓ ਜੀ ਗਾਇਜ਼, ਫਾਈਨਲੀ ਪਹੁੰਚ ਚੁੱਕੇ ਆ ਮਾਰਕਸ ਸਪੈਂਸਰ ਤੇ ਇੱਥੇ ਤੇ ਇੰਨੀ ਭੀੜ ਆ ਤੇ ਟਰੋਲੀਆਂ ਜਿਹੜੀਆਂ ਦੂਸਰੀਆਂ ਸੀ ਕਾਲੀਆਂ, ਉਹ ਮੁੱਕੀਆਂ ਤੇ ਆਹ ਮੈਨੂੰ ਚੱਕਣੀ ਪੈਣੀ ਆ। ਸੋ ਲਓ ਜੀ, ਆਹ ਮੈਂ ਹੱਥ ਵਿੱਚ ਪਾ ਲੈਂਦੀ, because trolley ਵੀ ਹੈਗੀ ਆ ਨਾ, ਫਿਰ ਜੇ ਟਰੋਲੀ ਕਿੱਦਾਂ ਫੜੂੰਗੀ? ਸੋ ਇਹਨੂੰ ਮੈਂ ਪਾ ਲੈਂਦੀ ਹਾਂ ਹੱਥ 'ਚ ਤੇ ਇੱਕ ਹੱਥ 'ਚ ਪਾਇਆ ਗਲਵਸ ਤੇ ਇੱਕ 'ਚੋਂ ਲਾਇਆ, ਕਿਉਂਕਿ ਫੋਨ ਨੂੰ ਨਾ ਲਾਈਕ ਸਵਿਚ ਆਫ ਕਰਨਾ ਪੈਂਦਾ ਇਸ ਕਰਕੇ। ਸੋ ਲਓ ਜੀ, ਵੇਖੋ ਸਾਰਾ ਸਮਾਨ ਹੁੰਦਾ ਪਿਆ ਖਾਲੀ ਤੇ ਇੱਥੇ ਆਏ ਆ ਤੇ ਦੁਆਣੇ ਖਰਬੂਜੇ ਲੱਗੇ ਆ ਤੇ ਨਾਲੇ ਲੱਗੇ ਆ ਪਿਆਰੇ ਜਿਹੇ ਫਲਾਵਰ ਤੇ ਬਿਸਕਿਟ ਵੀ ਲੱਗੇ ਆ ਤੇ ਨਾਲੇ ਔਰੰਜ ਵੀ ਲੱਗੇ ਆ। ਸੋ ਚੱਲਦੇ ਆ ਅਸੀਂ ਅੱਗੇ ਗੋਭੀ ਵਾਲੀ ਜਗ੍ਹਾ 'ਚ। ਲਓ ਜੀ ਗਾਇਜ਼, ਗੋਭੀ ਇੱਕ ਚੱਕਣੀ ਆ, ਚੱਕ ਲਈ ਇੱਕ ਗੋਭੀ। ਸੋ ਆਹ ਮੈਨੂੰ ਸੋਹਣੀ ਲੱਗੀ ਗੋਭੀ, ਮੈਂ ਕਿਹਾ ਚਲ ਆਹ ਚੁੱਕ ਲੈਂਦੀ ਹਾਂ। ਸੋ ਅਨੀਅਨ ਵੀ ਮੁੱਕੇ ਸੀ ਤੇ ਮੈਂ ਕਿਹਾ ਚਲੋ ਅਨੀਅਨ ਵੀ ਲੈ ਲੈਂਦੀ ਹਾਂ। ਸੋ ਆਲੂ ਵੀ ਮੁੱਕੇ ਸੀ, ਮੈਂ ਕਿਹਾ ਚਲੋ ਆਲੂ ਵੀ ਲੈ ਲੈਂਦੀ ਹਾਂ। ਹੋਰ ਭਰਾਵਾ ਕੀ ਲੈਣਾ ਆ? ਐਕਚੁਅਲੀ ਹੋਰ ਲੈਣੀਆਂ ਫੱਲੀਆਂ। ਸੋ ਲਓ ਜੀ ਗਾਇਜ਼, ਫੱਲੀਆਂ ਵੀ ਲੈ ਲਈਆਂ ਤੇ ਇੱਥੋਂ ਹਰੀਆਂ ਮਿਰਚਾਂ ਵੀ ਚੱਕ ਲੈਂਦੇ ਹਾਂ। ਲਓ ਜੀ, ਹਰੀਆਂ ਮਿਰਚਾਂ ਵੀ ਲੈ ਲਈਆਂ ਤੇ ਹੁਣ ਚੱਲਦੇ ਆ ਫਟਾਫਟ ਟਿੱਲ ਤੇ। ਟਿੱਲ ਤੇ ਕੀ ਜਾਣਾ, ਬਿਸਕੁਟਾਂ ਦੀ ਯਾਦ ਆ ਗਈ, ਮੈਂ ਕਿਹਾ ਚਲ ਬਿਸਕੁਟ ਵੀ ਲੈ ਜਾਂਦੀ ਹਾਂ। ਸੋ ਜਿਹਨੂੰ ਬੱਚੇ ਜਾਂਦੇ ਆ ਨਾ ਟ੍ਰੇਨ 'ਚ ਤੇ ਫਿਰ ਐਕਸਟਰਾ ਮੈਨੂੰ ਥੋੜ੍ਹਾ ਬਹੁਤ ਰੱਖਣਾ ਪੈਂਦਾ। ਆਹ ਬਰਾਊਨ ਬਿਸਕੁਟ ਵਧੀਆ ਹੁੰਦੇ ਆ, ਹੈਲਥੀ ਵੀ ਹੁੰਦੇ ਆ, ਥੋੜ੍ਹੇ ਠੀਕ ਰਹਿੰਦੇ ਆ ਬਾਕੀ ਵਾਈਟ ਨਾਲੋਂ। ਸੋ ਫਤਿਹ ਸਿੰਘ ਤੇ ਆਹ ਕਸਟਰਡ ਵਾਲੇ ਲਾਈਕ ਕਰਦਾ, ਮੈਂ ਕਿਹਾ ਚਲ ਆਹ ਵੀ ਚੱਕ ਲੈਂਦੀ ਹਾਂ। ਸੋ ਲਓ ਜੀ, ਆਹ ਸਾਰਾ ਸਮਾਨ ਚੱਕ ਲਿਆ ਏ ਤੇ ਹੁਣ ਚੱਲਦੇ ਹਾਂ ਅਸੀਂ ਟਿੱਲ ਤੇ। ਤੇ ਇੱਥੋਂ ਵੇਖੋ ਜੀ ਪਿਆਰੇ ਪਿਆਰੇ ਮੈਨੂੰ ਫਰੂਟ, ਮੈਂ ਕਿਹਾ ਠੰਡ ਆ, ਨਾਲੇ ਮਹਿੰਗੇ ਬਹੁਤ ਹੋ ਗਏ ਆ, ਤੇ ਇਹਨਾਂ ਨੂੰ ਮਾਰ ਗੋਲੀ, ਚਲੋ ਅੱਗੇ ਆਪਾਂ ਫਰੈਸ਼ ਫਰੂਟ ਵੱਡੇ ਲੈ ਕੇ ਕੱਟ ਕੇ ਖਾ ਲਾਂਗੇ। ਸੋ ਮੈਂ ਟਰੋਲੀ ਇੱਥੇ ਰੱਖ ਦਿੱਤੀ ਸੀ ਤੇ ਹੁਣ ਪਹੁੰਚੀ ਹਾਂ ਟਿੱਲ ਤੇ। ਇੱਥੋਂ ਮੈਂ ਵੇਖੋ, ਹਾਈ, ਆ ਮੇਰਾ ਕੈਮਰਾ ਤੇ ਫੋਨ, ਹੈਲੋ ਐਵਰੀਵਨ। ਸੋ ਲਓ ਜੀ ਗਾਇਸ, ਇੱਥੇ ਭੀੜ ਆ ਤੇ ਮੈਂ ਵੀਡੀਓ ਐਕਚੁਅਲੀ ਨਾ ਥੋੜ੍ਹੀ ਫਾਸਟ ਕਰਤੀ ਆ। ਸੋ ਸਾਰਾ ਸਮਾਨ ਲੈ ਕੇ ਹੁਣ ਆਈ ਹਾਂ ਬਾਹਰ ਤੇ ਟਰੋਲੀ ਫੜੀ ਆ ਤੇ ਚੱਲਦੇ ਆ ਫਟਾਫਟ ਫਤਿਹ ਸਿੰਘ ਦਾ ਬੈਗ ਲੈਣ। ਐਕਚੁਅਲੀ ਨਾ ਬੈਗ ਫਤਿਹ ਸਿੰਘ ਦਾ, ਮੈਂ ਕਿਹਾ ਤਰਸ ਜਿਹਾ ਆ ਗਿਆ ਸੀ, ਬੱਚਾ ਹੀ ਆ ਨਾ, ਤੇ ਮਾਵਾਂ ਭਾਵੇਂ ਜਿੰਨਾ ਮਰਜ਼ੀ ਬੱਚੇ ਨੂੰ ਕਹਿ ਲੈਣ ਤੇ ਫਿਰ ਵੀ ਮਾਵਾਂ ਦੇ ਦਿਲ ਹੁੰਦੇ ਹੀ ਆ ਉਸ ਤਰ੍ਹਾਂ ਨਰਮ, ਪਰ ਫਿਰ ਵੀ ਮੈਨੂੰ ਤਰਸ ਆ ਗਿਆ ਤੇ ਮੈਂ ਕਿਹਾ ਚਲੋ ਫਤਿਹ ਸਿੰਘ ਦਾ ਬੈਗ ਲੈ ਕੇ ਆਉਂਦੇ ਹਾਂ। ਸੋ ਲਓ ਜੀ ਗਾਇਜ਼, ਇੱਥੇ ਪਹੁੰਚੇ ਫਲਾਵਰ ਵਾਲੀ ਜਗ੍ਹਾ 'ਚ। ਇੱਥੇ ਵੰਨ ਸੁਵੰਨੇ ਰੰਗ ਬਰੰਗੇ ਤੇ ਹਰ ਪ੍ਰਕਾਰ ਦੇ ਫਲਾਵਰ ਹੈਗੇ ਆ, ਜਿਹੜੇ ਵੀ ਤੁਹਾਨੂੰ ਚੰਗੇ ਲੱਗਦੇ ਆ, ਚੱਕ ਲਓ ਆਣ ਕੇ। ਇੱਥੇ ਵੈਸਟਫੀਲਡ ਦੇ ਅੰਦਰ ਹੀ ਵੜੋ ਨਾ, ਸਾਹਮਣੇ ਹੀ ਆ। ਸੋ ਰੰਗ ਬਰੰਗੇ ਫਲਾਵਰ, ਡਿਫਰੈਂਟ ਡਿਫਰੈਂਟ ਪ੍ਰਕਾਰ ਦੇ ਲਿਲੀਆਂ ਏ, ਬਟ ਮੈਨੂੰ ਨਾ ਐਲਰਜੀ ਹੈਗੀ ਲਿਲੀ ਤੋਂ ਤੇ ਮੈਂ ਥੋੜ੍ਹਾ ਥੋੜ੍ਹਾ ਦੂਰ ਰਹਿੰਦੀ ਹਾਂ ਲਿਲੀ ਤੋਂ ਭਰਾਵਾ।
ਹੋਰ ਨਾ ਮੈਨੂੰ ਸਿਆਪਾ ਪੈ ਜੇ। ਸੋ ਲਓ ਜੀ ਗਾਇਸ, ਇੱਥੇ ਨਾ ਮੇਰੇ ਫੇਵਰੇਟ ਰੋਜਿਸ ਆ। ਐਕਚੁਅਲੀ ਰੋਜਿਸ ਤੋਂ ਨਹੀਂ ਮੈਨੂੰ ਐਲਰਜੀ ਹੈਗੀ, ਸਿਰਫ ਮੈਨੂੰ ਨਾ ਲਿਲੀ ਤੋਂ ਐਲਰਜੀ ਆ, ਬਹੁਤ ਹੀ ਜ਼ਿਆਦਾ ਬੈਡ ਵਾਲੀ। ਸੋ ਇੱਥੇ ਨਾ ਆਹ ਪਲਾਸਟਿਕ ਦੇ ਲੱਗਣ ਦੇ ਆ। ਸੋ ਆਹ ਓਰੀਜਨਲ ਆ, ਪਲਾਸਟਿਕ ਨਹੀਂ ਆ। ਸੋ ਚਲੋ ਜੀ ਗਾਇਸ, ਚੱਲਦੇ ਆ ਅੱਗੇ। ਤੇ ਫਤਿਹ ਸਿੰਘ ਨੂੰ ਚੰਗਾ ਹੋਇਆ ਮੈਂ ਲੈ ਕੇ ਨਹੀਂ ਆਈ, ਕਹਿੰਦਾ ਸੀ ਮੈਂ ਨਾਲ ਜਾਣਾ ਤੇ ਮੈਂ ਨਹੀਂ ਲੈ ਕੇ ਆਈ। ਇੱਥੇ ਬੜੀਆਂ ਪਿਆਰੀਆਂ ਡੈਕੋਰੇਸ਼ਨਾਂ ਲੱਗੀਆਂ ਹੋਈਆਂ ਏ। ਸੋ ਡੈਕੋਰੇਸ਼ਨ ਵੀ ਕਿੰਨੀ ਪਿਆਰੀ, oh my God, so beautiful, so elegant, just looking like a wow. Is not really ਵਾਲਾ wow, but is wow. ਸੋ ਚੱਲਦੇ ਆ ਅੱਗੇ। Oh my God, 50% off, that's really nice. So guys, ਇੱਥੇ ਲੱਗੀ 50% ਆਫ ਤੇ ਇੱਥੇ ਚੱਲਦੇ ਆ। ਓ ਯੇ, ਉਹ ਵੇਖੋ, ਫਤਿਹ ਸਿੰਘ ਦਾ ਬੈਗ ਹੈਗਾ ਬਲੂ ਵਾਲਾ, ਛੋਟਾ ਸਾਈਜ਼ ਆ ਤੇ ਠੀਕ ਹੈਗਾ ਆ। ਚਲੋ ਚੱਲਦੇ ਆ ਅੰਦਰ। ਸੋ ਇੱਥੇ ਕਿਧਰੇ ਹੋਏਗਾ ਨਾ? ਨਹੀਂ, ਇੱਥੇ ਨਹੀਂ ਲੱਭਿਆ ਮੈਨੂੰ। ਓ ਮਾਈ ਗੋਡ, ਹੁਣ ਮੈਨੂੰ ਜਾਣਾ ਪੈਣਾ ਅੱਗੇ। ਸੋ ਚੱਲਦੇ ਹਾਂ ਅੱਗੇ ਤੇ ਇੱਥੇ ਤੇ ਸ਼ੂ ਹੀ ਸ਼ੂ ਨਜ਼ਰ ਆਏ ਆ ਮੈਨੂੰ। ਸੋ ਗਾਇਸ, ਮੈਂ ਨਾ ਸਾਰਾ ਇੱਧਰ ਉੱਧਰ ਲੱਭਣ ਡਈ ਹਾਂ, ਮੈਨੂੰ ਫਾਊਂਡ ਨਹੀਂ ਹੋਣ ਡਿਆ। ਤੇ ਨਾ ਮੈਨੂੰ ਕੁੜੀਆਂ ਦੇ ਲੱਗਣ ਦੇ ਆ ਪਿੰਕ ਪਿੰਕ ਜਿਹੇ ਥੋੜ੍ਹੇ ਆ, ਕੁੜੀਆਂ ਵਾਲੇ ਹੀ ਆ ਜ਼ਿਆਦਾਤਰ ਬੈਗ। ਸੋ ਯੈਸ, ਕੁੜੀਆਂ ਵਾਲੇ ਆ, ਪਤਾ ਨਹੀਂ ਮੁੰਡਿਆਂ ਦੇ ਬੈਗ ਆ ਹੈਗੇ ਆ, ਬਟ ਆਹ ਨਾ ਰੋਟੀ ਵਾਲੇ ਬੈਗ ਆ, ਆਹ ਬਹੁਤ ਛੋਟੇ ਆ ਤੇ ਆਹ ਵੀ ਕੁੜੀਆਂ ਦੇ ਲੱਗਣ ਦੇ ਸ਼ਾਈਨਿੰਗ ਵਾਲੇ। ਆਹ ਹੈਗਾ ਆ, ਬਟ ਟਿਫਨ ਵਾਲਾ, ਇਹ ਮੇਰੇ ਘਰ ਪਏ ਆ ਦੋ, ਤੇ ਇਹਦੇ ਵਿੱਚ ਬੁੱਕਸ ਵਗੈਰਾ ਨਹੀਂ ਆਉਣੀ। ਇਹ ਤੇ ਕਾਫੀ ਵੱਡੇ ਆ ਨਾ, ਇਹ ਨਹੀਂ ਫਤਿਹ ਸਿੰਘ ਕੋ ਪਿਕ ਹੋਣੇ। ਫਤਿਹ ਸਿੰਘ ਬਹੁਤ ਛੋਟਾ ਆ, ਇਹ ਐਕਚੁਅਲੀ ਕੁੜੀਆਂ ਦੇ ਸਾਈਜ਼ ਹੈਗੇ ਆ, ਕੁੜੀਆਂ ਦੇ। ਤੇ ਮੈਂ ਨਾ ਉਹਨਾਂ ਨੂੰ ਪੁੱਛਣ ਡਈ ਸੀ ਕਿ ਉਹ ਵਾਲਾ ਜਿਹੜਾ ਬਾਹਰ ਤੁਸੀਂ ਬੈਗ ਲਾਇਆ ਕਿੱਥੇ ਆ? ਉਹ ਕਹਿੰਦੇ ਇੱਕੋ ਹੀ ਰਹਿ ਗਿਆ ਸਾਡੇ ਕੋਲ ਤੇ ਹੈਗਾ ਨਹੀਂ ਆ, ਤੇ ਉਹ ਆਊਟ ਆਫ ਸਟਾਕ ਹੈਗਾ। ਤੇ ਉਹ ਮੈਂ ਕਿਹਾ ਉਹਨੂੰ ਕਾਹਦੇ ਵਾਸਤੇ ਡੈਕੋਰੇਸ਼ਨ ਲਾਇਆ ਜੇ? ਸੋ ਇੱਥੇ ਨਹੀਂ ਮਿਲਿਆ ਤੇ ਚੱਲਦੇ ਆ ਅੱਗੇ ਹੁਣ ਗਾਇਸ ਅਸੀਂ। ਸੋ ਗਾਇਸ, ਫਾਈਨਲੀ ਮੈਂ ਪਹੁੰਚ ਚੁੱਕੀ ਹਾਂ ਲਿਫਟ ਤੇ। ਲਿਫਟ ਤੇ ਚੱਲਦੇ ਹਾਂ ਹੁਣ ਦੂਸਰੀ ਸਾਈਡ 'ਚ, ਉੱਥੋਂ ਲੈਂਦੇ ਹਾਂ ਫਤਿਹ ਸਿੰਘ ਦਾ ਬੈਗ, because ਇੱਧਰਲੀ ਸਾਈਡ 'ਚ ਬੈਗ ਨਹੀਂ ਮਿਲਿਆ। ਸੋ ਕਰੋ ਇੰਜੋਏ ਤੇ ਪਹੁੰਚਦੇ ਹਾਂ ਫਟਾਫਟ ਗਾਇਸ। ਸੋ ਲਓ ਜੀ ਗਾਇਸ, ਹੁਣ ਮੈਂ ਆ ਗਈ ਹਾਂ ਥੱਲੇ ਤੇ ਉੱਧਰੋਂ ਹੁਣ ਮੈਂ ਇੱਧਰ ਨੂੰ ਚੱਲੀ ਹਾਂ, ਹੁਣ ਹੋਰ ਥੱਲੇ ਜਾਣਾ ਆ। ਓ ਮਾਈ ਗੋਡ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚੀ ਹਾਂ ਆਪਣੀ ਫੇਵਰੇਟ ਜਗ੍ਹਾ ਤੇ, ਜਿੱਥੇ ਮੈਂ ਐਵਰੀ ਟਾਈਮ ਹੀ ਆਉਂਦੀ ਹਾਂ, ਬਟ ਈਵਨਿੰਗ ਟਾਈਮ ਅੱਜ ਮੈਂ ਪਹਿਲੀ ਵਾਰ ਆਈ ਹਾਂ। ਸੋ ਲਓ ਜੀ ਗਾਇਸ, ਕਿੰਨੀਆਂ ਲਾਈਟਾਂ ਸ਼ਾਈਟਾਂ ਲੱਗੀਆਂ। ਸੋ ਇੱਧਰਲੇ ਪਾਸੇ ਆ ਗਈ ਹਾਂ, ਉਹ ਨਾ ਜ਼ਿਆਦਾ ਵੱਡਾ ਆ ਤੇ ਉੱਥੇ ਭੀੜ ਵੀ ਜ਼ਿਆਦਾ ਆ ਤੇ ਉੱਥੇ ਨਾ ਚੋਰੀ ਚਾਰੀ ਹੋਣ ਦਾ ਵੀ ਬਹੁਤ ਜ਼ਿਆਦਾ ਡਰ ਲੱਗਾ ਰਹਿੰਦਾ।
ਸੋ ਇੱਧਰਲੇ ਪਾਸੇ ਆ ਗਈ ਹਾਂ, ਇੱਥੇ ਥੋੜ੍ਹੀ ਜਿਹੀ ਭੀੜ ਘੱਟ ਆ, ਬਟ ਇੱਥੇ ਜਿਹੜੀ ਨਾ ਸ਼ੋਪਿੰਗ ਵਗੈਰਾ ਜਿਹੜੀ ਥੋੜ੍ਹੀ ਘੱਟ ਹੈਗੀ ਆ, ਬਟ ਉੱਥੇ ਉਹ ਵੱਡਾ ਮੋਲ ਆ, ਇਹ ਪੁਰਾਣਾ ਮੋਲ ਆ। ਪਹਿਲੇ ਆਹ ਮੋਲ ਹੁੰਦਾ ਸੀ, ਪਰ ਹੁਣ ਉਹਨਾਂ ਨੇ ਉੱਧਰਲੇ ਸਾਈਡ ਨੂੰ ਮੋਲ ਕਰ ਦਿੱਤਾ ਵੱਡਾ। ਸੋ ਇਹ ਵੀ ਛੋਟਾ ਮੋਲ ਆ, ਬਟ ਇਹਨਾਂ ਨੇ ਕੰਟੀਨਿਊ ਇੱਥੇ ਲਾਈਕ ਮਾਰਕੀਟ ਵਗੈਰਾ ਵੀ ਲੱਗਦੀ ਆ। ਸੋ ਲਓ ਜੀ ਗਾਇਸ, ਫਾਈਨਲੀ ਫਤਿਹ ਸਿੰਘ ਦਾ ਬੈਗ ਮਿਲ ਗਿਆ। ਓ ਮਾਈ ਗੋਡ, ਫਤਿਹ ਸਿੰਘ ਦੀ ਸਾਈਜ਼ ਦਾ। ਤੇ ਇੱਥੇ ਨਾ ਫਤਿਹ ਸਿੰਘ ਦਾ ਉਹਨਾਂ ਨੇ ਬੀਟ ਦਿੱਤੇ ਆ ਤੇ ਉੱਥੇ ਨਾਂ ਵੀ ਅਸੀਂ ਲਿਖ ਸਕਦੇ ਆ। ਸੋ ਉੱਥੇ ਦੂਰ ਉਹ ਪਿਆ ਸੀ ਤੇ ਮੈਨੂੰ ਸੋਹਣਾ ਲੱਗਿਆ ਤੇ ਮੈਂ ਕਿਹਾ ਆਹ ਵਧੀਆ ਆ, ਪਲੇਨ ਵੀ ਆ। ਤੇ ਉਹ ਕਹਿੰਦੇ ਤੁਸੀਂ ਆਪੇ ਨਾਂ ਵੀ ਲਿਖ ਸਕਦੇ ਹੋ, ਡਿਜ਼ਾਈਨ ਕੋਈ ਵੀ ਬਣਾ ਸਕਦੇ ਹੋ। ਉਹਨਾਂ ਨੇ ਬੀਡਸ ਦੇ ਦਿੱਤੇ ਸੀ ਤੇ ਉਹ ਨਾ ਯੈਲੋ ਵੀ ਹੈਗਾ, ਬਟ ਮੈਂ ਕਿਹਾ ਨਹੀਂ, ਗ੍ਰੀਨ ਥੋੜ੍ਹਾ ਸੋਹਣਾ ਲੱਗਣ ਦਿਆ ਸੀ ਜ਼ਿਆਦਾ। ਪਰ ਫਤਿਹ ਵੀ ਐਸਟਰੋਨੋਟ ਲਾਈਕ ਕਰਦਾ ਨਾ, ਤੇ ਉਹਦੇ ਨਾਲ ਹੀ ਮੈਚਿੰਗ ਹੋ ਗਿਆ ਸੀ ਤੇ ਮੈਂ ਕਿਹਾ ਇਹਨੂੰ ਥੋੜ੍ਹਾ ਡਿਜ਼ਾਈਨ ਬਣਾ ਦਾਂਗੇ। ਸੋ ਲਓ ਜੀ ਗਾਇਸ, ਫਾਈਨਲੀ ਬੈਗ ਤੇ ਮਿਲ ਗਿਆ। ਤੇ ਹੁਣ ਨਾ ਆਹ ਕੀ ਆ? ਓ ਮਾਈ ਗੋਡ, ਕਿੰਨਾ ਡਾਇਮੰਡ ਵਾਲਾ ਘਰ। ਸੋ ਚੱਲਦੇ ਹਾਂ ਅਸੀਂ ਡਾਇਮੰਡ, ਉਹ ਕ੍ਰਿਸਮਸ ਆ ਗਈ ਨਾ, ਉਹਦੇ ਕਰਕੇ ਥੋੜ੍ਹਾ ਚੀਜ਼ਾਂ ਦੀਆਂ ਡੈਕੋਰੇਸ਼ਨ ਜਿਹੀਆਂ ਹੋਈਆਂ। ਸੋ ਸਿਕਿਉਰਿਟੀ ਵੀ ਦੇਖਣ ਡਈ ਆ ਕਿ ਆਹ ਕੀ ਕਰੀ ਜਾਂਦੀ ਹੈ ਨਾ, ਬੋਲੀ ਜਾਂਦੀ ਆ। ਦੇਖੀ ਜਾਓ ਭਰਾਵੋ, ਮੈਨੂੰ ਕੀ, ਮੈਂ ਤੇ ਆਪਣੀ ਵਲੋਗਿੰਗ ਕਰਨੀ ਆ। ਸੋ ਆਹ ਲੱਗੀ ਰੱਖਿਆ ਗਿੱਲਾ ਹੋਈ ਜਗ੍ਹਾ। ਸੋ ਲਓ ਜੀ ਗਾਇਸ, ਇੱਥੇ ਪਹੁੰਚੀ ਆ। ਓ ਮਾਈ ਗੋਡ, ਸੱਚ ਮੇਰਾ ਤੇ ਉਹ ਜਿਹੜਾ ਮਸਾਜ ਵਾਲੀ ਮਸ਼ੀਨ ਆ ਨਾ, ਬਹੁਤ ਹੀ ਪਿਆਰੀ ਆ। ਸੋ ਇੱਥੇ ਸਾਰੇ ਜਣੇ ਫੋਟੋਆਂ ਪਿਕਚਰਾਂ ਖਿਚਾਉਂਦੇ ਆ। ਚਲ ਮੈਂ ਕਿਹਾ ਥੋੜ੍ਹੀ ਮੈਂ ਵੀ ਕਰ ਲੈਂਦੀ ਹਾਂ। Oh, so beautiful, so elegant, just looking like a wow, wow, wow. ਇਹ ਸੱਚੀ ਵਾਲਾ ਵਾਓ। ਸੋ ਬੱਚਿਆਂ ਵਾਸਤੇ ਤੇ ਬਹੁਤ ਫਨ ਹੋ ਜਾਂਦਾ ਹੈ ਨਾ, ਸੋਹਣਾ ਲੱਗਦਾ। ਸੋ ਲਓ ਜੀ ਗਾਇਸ, ਇੱਥੇ ਡਾਇਮੰਡ ਵਾਲਾ ਘਰ। Oh my God, so nice, it is my favourite. You know ਦਾ ਮੇਰਾ ਬਚਪਨ ਦਾ ਡ੍ਰੀਮ ਹੁੰਦਾ ਸੀ ਕਿ ਮੇਰਾ ਡਾਇਮੰਡ ਵਾਲਾ ਘਰ ਹੋਵੇ। ਓ ਮਾਈ ਗੋਡ, ਇਹ ਸੱਚੀ ਡਾਇਮੰਡ ਵਾਲਾ। ਚਲੋ ਜੀ, ਵੜ ਜਾਓ ਅੰਦਰ। ਓ ਮਾਈ ਗੋਡ, ਮੈਂ ਤੇ ਚੱਲੀ ਆ ਭਰਾਵਾ ਅੰਦਰ ਵੜਨ। ਓ ਮਾਈ ਗੋਡ, ਮੇਰਾ ਡਾਇਮੰਡ ਵਾਲਾ ਘਰ, ਓ ਸੋ ਨਾਈਸ। ਕਾਸ਼ ਸੱਚੀ ਇਹੋ ਜਿਹਾ ਮੇਰਾ ਘਰ ਹੁੰਦਾ ਡਾਇਮੰਡ ਵਾਲਾ। ਓ ਮਾਈ ਗੋਡ, ਮੇਰਾ ਨਾ ਫੇਵਰੇਟ ਡ੍ਰੀਮ ਸੀ ਕਿ ਮੇਰਾ ਡਾਇਮੰਡ ਵਾਲਾ ਘਰ ਹੋਵੇ। ਸੋ ਉੱਤੇ ਮੈਂ ਹੱਥ ਲਾਉਣ ਡਈ ਹਾਂ, ਲੱਗਦਾ ਨਹੀਂ। ਹੁਣ ਮੈਂ ਬਾਹਰ ਆਈ ਹਾਂ ਤੇ ਮੈਂ ਕਿਹਾ ਉੱਤੇ ਵੇਖਾਂ, ਨਹੀਂ ਲੱਗਦਾ। ਤੇ ਇੱਥੇ ਮੈਨੂੰ ਆ ਭੈਣ ਜੀ ਕਹਿੰਦੀ, ਤੇਰੀ ਫੋਟੋ ਖਿੱਚਦਾ? ਮੈਂ ਕਿਹਾ ਨਾ ਭੈਣਾ, ਮੈਂ ਆਲਰੇਡੀ ਖਿੱਚ ਚੁੱਕੀ ਹਾਂ ਆਪਣੀ ਫੋਟੋ ਆ, ਮੈਂ ਸਿਰਫ ਵੀਡੀਓ ਕਰਦੀ ਸੀ, ਵਲੋਗਿੰਗ। ਕਹਿੰਦੀ ਓਕੇ। ਤੇ ਸੋ ਚਲੋ ਚੱਲ ਕੇ ਅੰਦਰ ਜਾ ਕੇ ਮੈਂ ਘੁੰਮ ਕੇ ਦਿਖਾਲਦੀ ਹਾਂ ਇੱਕ ਵਾਰੀ ਫੇਰ ਤੁਹਾਨੂੰ। ਠੀਕ ਆ, ਅੰਦਰ ਜਾਵਾਂ? ਚਲੋ ਚੱਲਦੀ ਹਾਂ। ਸੋ ਮੇਰਾ ਬਿਊਟੀਫੁਲ ਹਾਊਸ, ਐਕਚੁਅਲੀ ਪਤਾ ਨਹੀਂ ਕੀ ਬਣਾਇਆ ਹੋਇਆ ਨਾ, ਡੈਕੋਰੇਟ ਜਿਹਾ ਸੋਹਣਾ ਲੱਗਦਾ। ਸੋ ਚਲ let's go inside, let's go, let's go, let's go inside, guys.
ਸੋ ਲਓ ਜੀ ਗਾਇਸ, ਤੁਰ ਤੁਰ ਕੇ ਐਂਡ ਬੋਲ ਬੋਲ ਕੇ ਇੰਨੀ ਥੱਕ ਚੁੱਕੀ ਸੀ ਤੇ ਮੈਨੂੰ ਨਾ ਇੱਥੇ ਜਿਹੜਾ ਮਸਾਜ ਵਾਲੀ ਮਸ਼ੀਨ 'ਚ ਬੈਠੀ, ਬਸ ਇੱਥੇ ਦਿਲ ਕਰਦਾ ਸੋ ਹੀ ਜਾਵਾਂ, ਇੰਨੀ ਥੱਕ ਗਈ ਐਕਚੁਅਲੀ ਘਰ ਵੀ ਕੰਮ ਕੁਮ ਕਰਕੇ ਆਈ ਹਾਂ। ਸੋ ਐਕਚੁਅਲੀ ਫਿਰ ਮੈਂ ਸ਼ੋਪਿੰਗ ਵੀ ਇੰਨਾ ਤੁਰੀ ਹਾਂ ਇੱਧਰ ਉੱਧਰ, ਫਿਰ ਮੈਂ ਕਿਹਾ ਥੱਕ ਹੀ ਜਾਂਦਾ ਬੰਦਾ। ਸੋ ਬਸ ਬੈਠੀ ਹਾਂ ਤੇ ਦਿਲ ਕਰਦਾ ਬਸ relax, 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 only relax. So no work, nothing, just relax. I love the relax. <laughs> You know ਦਾ ਪਤਾ ਨਹੀਂ ਕਦੋਂ ਟਾਈਮ ਮਿਲੇਗਾ ਜਦੋਂ ਮੈਂ ਇੱਕ ਦਿਨ ਪੂਰਾ ਰਿਲੈਕਸ ਕਰਾਂਗੀ ਆਪਣੇ ਵਾਸਤੇ। ਸੋ ਲਓ ਜੀ ਗਾਇਸ, ਹੁਣ ਥੋੜ੍ਹੀ ਐਕਟਿਵ ਹੋ ਜਾਂਦੀ ਹਾਂ ਤੇ ਥੋੜ੍ਹਾ ਫਨ ਮਸਤੀ ਕਰ ਲੈਂਦੇ ਹਾਂ ਤੁਹਾਡੇ ਨਾਲ। ਸੋ ਲਓ ਜੀ ਗਾਇਸ, ਇੱਥੇ ਮੈਂ ਕਰਦੀ ਪਈ ਆ ਫਨ, ਥੋੜ੍ਹਾ ਜਿਹਾ ਜਸਟ ਰਿਲੈਕਸ ਕੀਤਾ ਤੇ ਵੇਖੋ, ਵੇਖੋ ਮੇਰੇ funny funny face. Oh my God. So little little ਮੈਂ ਨਾ ਫੇਸ ਇਸ ਤਰ੍ਹਾਂ ਦੇ ਬਣਾਉਂਦੀ ਪਈ ਹਾਂ ਕਿ ਤੁਸੀਂ ਥੋੜ੍ਹਾ ਹੈਪੀ ਹੋ ਜਾਓ ਐਂਡ ਮੈਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਫਟਾਫਟ। ਅੱਛਾ, ਜਿਨ੍ਹਾਂ ਨੇ ਹਜੇ ਲਾਈਕ, ਸ਼ੇਅਰ, ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਜਾਓ ਤੇ ਲਾਈਕ ਕਰ ਦਿਓ ਐਂਡ ਪਿਆਰੇ ਪਿਆਰੇ ਕਮੈਂਟ ਦਿਓ। ਕੰਜੂਸੀ ਨਾ ਕਰਿਆ ਕਰੋ ਭਰਾਵੋ, ਕਮੈਂਟ ਵੀ ਕਰਿਆ ਕਰੋ ਸੋਹਣੇ ਸੋਹਣੇ। ਚਲੋ ਜੀ, ਫਟਾਫਟ ਚੱਲਦੇ ਹਾਂ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚੇ ਆ ਸੇਨਸਬਰੀ। ਮਸਤੀ ਮਜ਼ਾਕ ਬਹੁਤ ਜ਼ਿਆਦਾ ਫਨ ਹੋ ਚੁੱਕਾ ਸੀ ਤੇ ਮੈਂ ਕਿਹਾ ਚਲੋ ਫਟਾਫਟ ਚੱਲਦੇ ਹਾਂ, ਘਰ ਵੀ ਜਾਣਾ, ਟਾਈਮ ਹੋਣ ਡਿਆ। ਸੋ ਲਓ ਜੀ ਗਾਇਸ, ਇੱਥੋਂ ਲੈਨੇ ਆ ਬਾਸਕਟ, ਦੂਜੀਆਂ ਬਾਸਕਟਾਂ ਲੱਗਦਾ ਹੈਗੀਆਂ ਨਹੀਂ। ਸੋ ਉੱਥੇ ਬੜੀ ਪਿਆਰੀ ਟਰੀ ਲਾਈ ਉਹਨਾਂ ਨੇ। ਓ ਮਾਈ ਗੋਡ, ਇਹਨਾਂ ਨੇ ਵੀ ਬੜੀ ਪਿਆਰੀ ਟਰੀ ਲਾਈ। ਵੈਰੀ ਨਾਈਸ ਜੀ, ਵੈਰੀ ਨਾਈਸ। ਸੋ ਲਓ ਜੀ ਗਾਇਸ, ਇੱਥੇ ਪਹੁੰਚਦੇ ਹਾਂ ਅਸੀਂ ਘਿਓ ਚੱਕਣ। ਘਿਓ ਲਿਆ ਆ ਤੇ ਫਿਰ ਨਾਲ ਲੈਣੇ ਆ ਦੁੱਧ। ਸੋ ਲਓ ਜੀ, ਹੁਣ ਦੁੱਧ ਵੀ ਲੈ ਲੈਂਦੇ ਹਾਂ। ਮੈਂ ਕਿਹਾ ਇੱਥੋਂ ਹੀ ਲੈ ਜਾਂਦੀ ਹਾਂ, ਹੁਣ ਟਰੋਲੀ ਹੈਗੀ ਆ ਕੋਲ ਤੇ ਥੋੜ੍ਹਾ ਬਹੁਤਾ ਦੂਜਾ ਸਮਾਨ ਵੀ ਲਿਆ ਤੇ ਇੱਥੋਂ ਹੀ ਸਾਰਾ ਸਮਾਨ ਚੱਕ ਲੈਂਦੀ ਹਾਂ। ਨਾਲੇ ਬਸ ਬੱਸ 'ਤੇ ਜਾਣਾ, ਸਿੱਧੀ ਬੱਸ ਬੂਹੇ 'ਤੇ ਜਾਣੀ ਆ। ਸੋ ਲਓ ਜੀ ਗਾਇਸ, ਇੱਥੋਂ ਅਨੀਅਨ ਵੀ ਲੱਗੇ ਆ, ਬਟ ਅਨੀਅਨ ਮੈਂ ਲੈ ਚੁੱਕੀ ਮਾਰਕਸ ਸਪੈਂਸਰ ਤੋਂ ਆਲਰੇਡੀ। ਤੇ ਇੱਥੇ ਨਾ ਫਰੋਜ਼ਨ ਰਸਲ ਲੱਗੀ ਆ ਤੇ 10.50 ਦੀ, ਤੇ ਬਟ ਕਲੱਬ ਕਾਰਡ ਨਾਲ 6.50 ਦੀ ਲਾਈ ਉਹਨਾਂ ਨੇ। ਸੋ 6.50 ਲਾਈ ਕਲੱਬ ਕਾਰਡ, ਜੇ ਨੈਟੋ ਕਾਰਡ ਲਾਓ ਨਾ ਫਿਰ ਉਹਦੇ ਨਾਲ। ਸੋ ਚੋਕਲੇਟਾਂ ਬਹੁਤ ਖਾਂਦੇ ਰਹਿੰਦੇ, ਮੈਂ ਨਹੀਂ ਲੈਣੀ। ਸੋ ਮਹਿੰਗੀ ਵੀ ਬਹੁਤ ਆ। ਸੋ ਲਿੰਡੋ ਵੀ ਲੱਗੀ ਆ ਤੇ ਮੇਰੀ ਫੇਵਰੇਟ ਆ, ਮੈਂ ਲੈਣੀ ਸੀ, ਬਟ ਮੈਂ ਕਿਹਾ ਹੁਣ ਉਹਨਾਂ ਨੇ ਵਲੋਗ ਦੇਖ ਲਿਆ, ਮੈਂ ਵਲੋਗ 'ਚ ਪਾ ਲਈ ਆ ਤੇ ਉਹਨਾਂ ਨੇ ਦੇਖ ਲਿਆ ਤੇ ਉਹਨਾਂ ਨੇ ਮੈਨੂੰ ਖਾਣ ਵੀ ਨਹੀਂ ਦੇਣੀ ਬੱਚਿਆਂ ਨੇ, ਬਟ ਫਿਰ ਵੀ ਮੈਂ ਹਾਈਡ ਕਰ ਲੂੰਗੀ। ਸੋ ਮੈਂ ਇੱਕ ਚੁੱਕ ਲਈ ਬਲਿਊ ਵਾਲੀ, ਸੋ ਮੈਂ ਹਾਈਡ ਕਰੂੰਗੀ, ਬਟ ਦਊਂਗੀ ਉਹਨਾਂ ਨੂੰ ਵੀ ਵੰਡ ਕੇ। ਵੰਡ ਖਾਓ, ਖੰਡ ਖਾਓ। ਸੋ ਮੈਂ ਤੇ ਹਮੇਸ਼ਾ ਵੰਡ ਕੇ ਖਾਂਦੀ ਹਾਂ। ਸੋ ਇੱਥੋਂ ਮੈਂ ਲੈਣੇ ਸੀ ਬਰੱਸ਼ ਤੇ ਨਾਲ ਲਏ ਆ ਬਰੱਸ਼, ਆ ਪੱਕੇ ਵਾਲੇ ਸੀ, ਤੇ ਨਾਲ ਲੈਣੇ ਆ ਹੈ ਬੱਚਿਆਂ ਵਾਸਤੇ ਨਾ, ਲਾਈਕ ਬੱਸ 'ਤੇ ਜਾਈਦਾ ਨਾ ਟ੍ਰੇਨ 'ਚ, ਤੇ ਮੈਂ ਹੱਥ ਪੂੰਝਣ ਨੂੰ ਥੋੜ੍ਹੇ ਰੱਖਣੇ ਚਾਹੀਦੇ। ਓ ਮਾਈ ਗੋਡ, ਥੱਲੇ ਡਿੱਗ ਗਏ। ਸੋ ਵਾਈਪਸ ਲਏ ਆ ਨਾਲ। ਤੇ ਹੁਣ ਨਾ ਇੱਥੋਂ ਮੈਂ ਟਮਾਟਰ ਲੈਣ ਆਈ ਹਾਂ। ਟਮਾਟਰ ਤੇ ਆਹ ਟਮਾਟਰ ਪਿਊਰੀ ਆ ਨਾ ਜਿਹੜੀ, ਆਹ ਬੈਸਟ ਹੁੰਦੀ ਆ you know. ਟਮਾਟਰ ਪਿਊਰੀ ਮੈਂ ਆਲਵੇਜ਼ ਯੂਜ਼ ਕਰਦੀ ਇਹਨਾਂ ਦੀ। ਇਹਨਾਂ ਦੀ ਜਿਹੜੀ ਕੁਆਲਿਟੀ ਆ ਨਾ ਚੰਗੀ ਹੁੰਦੀ ਆ। ਸੋ ਲਓ ਜੀ ਗਾਇਸ, ਫਟਾਫਟ ਲਿਆ ਜੇ ਸਮਾਨ ਤੇ ਹੁਣ ਮੈਂ ਨਾ ਫਟਾਫਟ ਚੱਲਦੀ ਹਾਂ ਟਿੱਲ 'ਤੇ, ਸਮਾਨ ਰੱਖ ਕੇ ਤੇ ਟਿੱਲ 'ਤੇ ਫੇਰ ਚੱਲਦੇ ਅਸੀਂ ਘਰ।
ਸੋ ਲਓ ਜੀ ਗਾਇਸ, ਫਾਈਨਲੀ ਸੇਨਸਬਰੀ ਵੀ ਹੋ ਚੁੱਕੀ ਬੰਦ। ਤੇ ਜਦੋਂ ਮੈਂ ਅੰਦਰ ਵੜੀ ਆ ਨਾ, 5 ਮਿੰਟ ਲੈਫਟ ਰਹਿ ਗਏ ਸੀ। ਉਹ ਇੱਕ ਪਿੱਛੇ ਜਿਹੜਾ ਬੰਦਾ ਖੜਿਆ ਹੈ ਨਾ, ਸਿਕਿਉਰਿਟੀ ਗਾਰਡ, ਕਹਿੰਦਾ ਜਲਦੀ ਜਲਦੀ ਕਰੋ, ਤੇ ਸਾਰੇ ਨਿਕਲੇ ਆ ਤੇ ਸਾਰਾ ਕੁਛ ਹੋਣ ਡਿਆ ਬੰਦ ਕਿ 5 ਵੱਜ ਗਏ ਆ। ਸੋ 5 ਵੱਜਣ ਲੱਗੇ ਆ। ਸੋ ਗਾਇਸ ਲੁੱਕ, 5 ਵਜੇ ਤੇ ਹਨੇਰਾ ਦੇਖੋ ਬਾਹਰ, ਐਂ ਲੱਗਦਾ ਜਿਵੇਂ ਰਾਤ ਦੇ 10 ਵੱਜ ਗਏ ਆ, ਇੰਨਾ ਹਨੇਰਾ। ਇੱਥੇ 4 ਵਜੇ ਹਨੇਰਾ ਹੋ ਜਾਂਦਾ। ਓ ਮਾਈ ਗੋਡ। ਤੇ ਲਾਈਟਾਂ ਤੇ ਬਹੁਤ ਹੀ ਪਿਆਰੀਆਂ ਲੱਗਣ ਡੀਆਂ ਨਾ, ਦਿਨ ਵੇਲੇ ਨਜ਼ਰ ਨਹੀਂ ਆਉਂਦਾ ਨਜ਼ਾਰਾ, ਪਰ ਅੱਜ ਮੈਂ ਪਹਿਲੀ ਵਾਰ ਆਈ ਹਾਂ ਰਾਤ ਦਾ ਟਾਈਮ ਤੇ ਇੰਨਾ ਬਿਊਟੀਫੁਲ, ਇੰਨਾ ਸੋਹਣਾ ਲੱਗਾ। ਸੋ ਫਾਈਨਲੀ ਮੇਰੀ ਆ ਚੁੱਕੀ ਸੀ ਬੱਸ ਤੇ ਬੱਸ ਤੇ ਬੈਠ ਚੁੱਕੀ ਹਾਂ ਮੈਂ ਤੇ ਹੁਣ ਪਹੁੰਚਣ ਲੱਗੀ ਹਾਂ ਘਰ। ਘਰ ਪਹੁੰਚ ਕੇ ਤੇ ਫਿਰ ਪੀਊਂਗੀ ਕੱਪ ਆਫ ਟੀ ਤੇ ਕਰੂੰਗੀ ਰਿਲੈਕਸ। ਸੋ ਸ਼ੁਕਰ ਆ ਵਾਹਿਗੁਰੂ ਦਾ, ਪਹੁੰਚਣ ਲੱਗੀ ਘਰ। ਲਓ ਜੀ ਗਾਇਸ, ਇੱਕ ਹੋਰ ਸਿਆਪਾ, ਡਰਾਈਵਰ ਨਹੀਂ ਆਇਆ ਤੇ ਇੱਥੇ ਨਾ ਡਰਾਈਵਰ ਹੁੰਦਾ ਚੇਂਜ। ਤੇ ਇੱਥੇ ਹੁਣ ਅਸੀਂ ਖੜ੍ਹੇ ਆ, 15 ਮਿੰਟ ਹੋ ਚੱਲੇ ਆ ਬੱਸ ਖੜ੍ਹੀ ਨੂੰ ਤੇ 5:15 ਹੋ ਗਏ ਆ ਤੇ ਇਹਨਾਂ ਨੂੰ ਵੇਖੋ ਤੇ ਡਰਾਈਵਰ ਹੀ ਨਹੀਂ ਆਇਆ। ਓ ਮਾਈ ਗੋਡ। ਸੋ ਫਾਈਨਲੀ ਹੁਣ ਸ਼ੁਕਰ ਆ ਰੱਬ ਦਾ, ਡਰਾਈਵਰ ਆਇਆ ਜੀ, ਆਹ ਦੇਖ ਲਓ। ਤੇ ਹੁਣ ਆਹ ਵੜਨ ਲੱਗਾ ਅੰਦਰ ਤੇ ਸ਼ੁਕਰ ਆ ਚਲਾਊਗਾ ਬੱਸ ਤੇ ਅਸੀਂ ਵੀ ਜਾਵਾਂਗੇ ਘਰ। ਲਓ ਜੀ ਗਾਇਸ, ਫਾਈਨਲੀ ਪਹੁੰਚਣ ਲੱਗੇ ਆ ਘਰ, ਰੱਬ ਦਾ ਸ਼ੁਕਰ ਆ। ਭਰਾਵਾ, ਡਰਾਈਵਰ ਨੂੰ ਵੇਖ, ਆਪਣੀ ਚਾਹ ਦੀ ਮਸਤੀ ਵਿੱਚ ਦੂਜਿਆਂ ਦਾ ਟਾਈਮ ਵੇਸਟ ਕਰਦੇ ਰਹਿੰਦੇ ਆ। ਇਹਨਾਂ ਨੂੰ ਕੋਈ ਹੋਰ ਪਤਾ ਹੀ ਨਹੀਂ ਆ। You know, ਆਪਣੇ ਟਾਈਮ ਸਿਰ ਆਓ, 15 ਮਿੰਟ ਅਸੀਂ ਉੱਥੇ ਖੜ੍ਹੇ ਆ, ਬੈਠੇ ਆ ਠੰਡ ਵਿੱਚ। ਸੋ ਲਓ ਜੀ ਗਾਇਸ, ਪਹੁੰਚਣ ਲੱਗੇ ਘਰ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚੀ ਆ ਤੇ ਇੱਥੇ ਇੰਨੀ ਰੇਨਿੰਗ, ਓ ਮਾਈ ਗੋਡ। ਸੋ ਜੀ ਅੱਜ ਦਾ ਵਲੌਗ ਚੰਗਾ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ। Bye guys.